सबको जय मसीह की। खुदावंद के जलाली और पवित्र नाम से सबको प्यार भरी जय मसीह की। ਔਰ ਖੁਦਾਵੰਦ ਸਭ ਦੇ ਨਾਲ ਆਪਣੇ ਪ੍ਰੇਮ ਔਰ ਮੁਹੱਬਤ ਬਣਾਈ ਰੱਖੇ। ਖੁਦਾਵੰਦ ਦੇ ਪਵਿੱਤਰ ਅਨੁਗ੍ਰਹਿ ਦੇ ਦੁਆਰਾ ਅੱਜ ਫਿਰ ਇਕੱਠੇ ਹੋਏ ਆ ਖੁਦਾ ਦੀ ਹਜ਼ੂਰੀ ਦੇ ਵਿੱਚ ਪਰਮੇਸ਼ਰ ਦੀ ਮਹਿਮਾ ਦੇ ਲਈ ਔਰ ਪ੍ਰਾਰਥਨਾ ਕਰਨ ਦੇ ਲਈ। ਔਰ ਮੇਰਾ ਬਲੀਵ ਹੈ ਕਿ ਖੁਦਾਵੰਦ ਅੱਜ ਦੀ ਇਸ ਪ੍ਰਾਰਥਨਾ ਦੇ ਰਾਹੀਂ ਬਹੁਤ ਸਾਰੇ ਬੰਧਨਾਂ ਨੂੰ ਤੋੜੇਗਾ, ਸ਼ਰਾਪਾਂ ਨੂੰ ਤੋੜੇਗਾ ਔਰ ਆਪਣੇ ਬੱਚਿਆਂ ਨੂੰ ਡਿਲੀਵਰ ਕਰੇਗਾ, ਆਜ਼ਾਦ ਕਰੇਗਾ। ਹਾਲੇਲੂਇਆ। ਖੁਦਾਵੰਦ ਦੀ ਤਾਰੀਫ, ਵਡਿਆਈ ਔਰ ਮਹਿਮਾ ਔਰ ਧੰਨਵਾਦ ਹੋ ਮੇਰੇ ਪਰਮੇਸ਼ਰ ਦਾ। ਆਈਏ ਅੱਜ ਦੀ ਇਸ ਪ੍ਰਾਰਥਨਾ ਦੀ ਸ਼ੁਰੂਆਤ ਇੱਕ ਛੋਟੇ ਜਿਹੇ ਭਜਨ ਤੋਂ ਕਰਾਂਗੇ। आपने विश्वास रखना है, आपने ईमान रखना है परमेश्वर के ऊपर कि खुदावंद सब कुछ आपके लिए कर सकता है। ਹਾਲੇਲੂਇਆ। ਉਹ ਖਾਲੀ ਮੋੜਦਾ ਨੀ ਯਿਸੂ ਅੱਜ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਉਹ ਖਾਲੀ ਮੋੜਦਾ ਨੀ ਯਿਸੂ ਅੱਜ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਝੋਲੀ ਭਰੇਗਾ ਮੁਰਾਦਾਂ ਨਾਲ ਤੇਰੀ, ਝੋਲੀ ਭਰੇਗਾ ਮੁਰਾਦਾਂ ਨਾਲ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਖਾਲੀ ਮੋੜਦਾ ਨੀ ਯਿਸੂ ਅੱਜ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਉਹਨੇ ਜੱਕੀ ਵਰਗੇ ਪਾਪੀਆਂ ਨੂੰ ਤਾਰਿਆ, ਜਿਹਨੇ ਲੁੱਟ ਸੀ ਗਰੀਬਾਂ ਤਾਈਂ ਖਾ ਲਿਆ। ਉਹ ਮਾਲ ਵੰਡ ਦਿੱਤਾ ਸਾਰਾ ਹੇਰਾ ਫੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਹਾਂ ਖਾਲੀ ਮੋੜਦਾ ਨੀ ਯਿਸੂ ਅੱਜ ਤੇਰੀ, ਤੂੰ ਸੱਚੇ ਦਿਲੋਂ ਵੇਖ ਮੰਗ ਕੇ। ਯਿਸੂ ਦਾ ਦਰਵਾਜ਼ਾ ਲੱਭਾਂ, ਯੀਸ਼ੂ ਦਾ ਦਰਵਾਜ਼ਾ ਲੱਭਾਂ। ਥੋੜ ਮੁੱਕੀ ਦਰ ਦਰ ਦੀ ਏ, ਥੋੜ ਮੁੱਕੀ ਦਰ ਦਰ ਦੀ ਏ, ਥੋੜ ਮੁੱਕੀ ਦਰ ਦਰ ਦੀ ਏ, ਥੋੜ ਮੁੱਕੀ ਦਰ ਦਰ ਦੀ ਏ। ਓ ਯਿਸੂ ਦਾ ਦਰਵਾਜ਼ਾ ਲੱਭਾਂ, ਯੀਸ਼ੂ ਦਾ ਦਰਵਾਜ਼ਾ ਲੱਭਾਂ। ਹਾਲੇਲੂਇਆ, ਪ੍ਰੇਜ਼ the Lord. ਖੁਦਾਵੰਦ ਦੀ ਤਾਰੀਫ, ਵਡਿਆਈ ਔਰ ਮਹਿਮਾ ਹੋਵੇ। धन्यवाद हो परमेश्वर, आपकी तारीफ हो, तारीफ हो, तारीफ हो। ਜੀਂਦੇ ਪਰਮੇਸ਼ਰ ਦੀ ਤਾਰੀਫ, ਵਡਿਆਈ ਔਰ ਮਹਿਮਾ ਹੋ। ਓ ਜੀਸਸ, ਗਲੋਰੀ, ਗਲੋਰੀ, ਗਲੋਰੀ। आइए प्रार्थना में जाएंगे, उससे पहले वचन को पढ़ेंगे और आज के इस वचन से प्रार्थना की शुरुआत करेंगे। यिर्मयाह की किताब तैंतीस अध्याय ਉਸਦੀ ਛੇ ਆਇਤ ਵਿੱਚ ਲਿਖਿਆ, "देख, मैं इस नगर का इलाज करके इसके निवासियों को चंगा करूंगा और उन पर पूरी शांति और सच्चाई प्रकट करूंगा।" ਹਾਲੇਲੂਇਆ। ਪਰਮੇਸ਼ਰ ਦਾ ਵਚਨ ਦੱਸਦਾ, ਜਦੋਂ ਉਸਨੇ ਆਪਣੇ ਨਬੀ ਯਰਮੀਆ ਦੇ ਨਾਲ ਗੱਲ ਕੀਤੀ, ਉਸ ਨੂੰ ਕਹਿੰਦਾ ਕਿ ਦੇਖ, ਇਸ ਨਗਰ ਨੂੰ, ਇਹਨਾਂ ਇਸਰਾਈਲੀ ਲੋਕਾਂ ਨੂੰ ਮੈਂ ਖੁਦ ਚੰਗਾ ਕਰਾਂਗਾ। ਕਹਿੰਦਾ ਮੈਂ ਖੁਦ ਚੰਗਾ ਕਰਾਂਗਾ। ਇਸ ਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਪਰਮੇਸ਼ਵਰ ਦੀ ਇਸਰਾਈਲੀ ਕੌਮ ਹੋ, ਅਗਰ ਤੁਸੀਂ ਪਰਮੇਸ਼ਵਰ ਦੇ ਬੱਚੇ ਹੋ, ਅਗਰ ਤੁਸੀਂ ਪਰਮੇਸ਼ਵਰ ਦੇ ਪੁੱਤਰ ਔਰ ਧੀਆਂ ਹੋ, ਤਾਂ ਪਰਮੇਸ਼ਰ ਦਾ ਇੱਕ ਵਾਅਦਾ ਤੁਹਾਡੇ ਨਾਲ। ਕੀ ਵਾਅਦਾ ਹੈ? ਕਹਿੰਦਾ ਮੈਂ ਤੇਰੇ ਹਰ ਰੋਗ ਤੋਂ ਤੈਨੂੰ ਖੁਦ ਚੰਗਾ ਕਰਾਂਗਾ ਔਰ ਤੈਨੂੰ ਸ਼ਾਂਤੀ ਦੇਵਾਂਗਾ। ਕਿਉਂਕਿ ਤੂੰ ਆਪਣੇ ਰੋਗ ਤੋਂ ਦੁਖੀ ਹੈ, ਆਪਣੀ ਬਿਮਾਰੀ ਤੋਂ ਦੁਖੀ ਹੈ, ਤੇ ਪਰਮੇਸ਼ਰ ਕਹਿੰਦਾ ਤੇਰੀ ਬਿਮਾਰੀ, ਤੇਰੇ ਤੇਰੇ ਦੁੱਖ ਤੋਂ ਤੈਨੂੰ ਮੈਂ ਚੰਗਾ ਕਰਕੇ ਖੁਦ ਮੈਂ ਤੈਨੂੰ ਸ਼ਾਂਤੀ ਦੇਵਾਂਗਾ। ਹਾਲੇਲੂਇਆ। ਸਾਡਾ ਪਰਮੇਸ਼ਰ ਮਹਾਨ ਹੈ, ਸਾਡਾ ਪਰਮੇਸ਼ਰ ਪਵਿੱਤਰ ਹੈ, ਉਹ ਦਇਆ ਦਾ ਸਾਗਰ ਹੈ, ਉਹ ਫਜ਼ਲ ਕਰਨੇ ਵਾਲਾ ਪਰਮੇਸ਼ਰ ਹੈ। ਅੱਜ ਪਰਮੇਸ਼ਰ ਤੁਹਾਨੂੰ ਹਰ ਤੁਹਾਡੀ ਬਿਮਾਰੀ ਤੋਂ, ਲਾਚਾਰੀ ਤੋਂ, ਦੁਸ਼ਟ ਆਤਮਾ ਤੋਂ, ਜਾਦੂ ਟੂਣੇ ਤੋਂ ਛੁਡਾਉਣ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ।
ਆਮੀਨ।
ਆਈਏ ਉਠਾਏਂ ਆਪਣੇ ਹੱਥਾਂ ਨੂੰ, ਪ੍ਰਾਰਥਨਾ ਕਰੀਏ। ਧੰਨਵਾਦ, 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 ਧੰਨਵਾਦ ਮੇਰੇ ਪਿਆਰੇ ਪਰਮੇਸ਼ਵਰ, ਜੀਂਦੇ ਪਰਮੇਸ਼ਰ, ਮੁਕਤੀਦਾਤਾ, ਉਧਾਰਕਰਤਾ ਪ੍ਰਭੂ ਯੀਸ਼ੂ ਨਾਸਰੀ, ਪਵਿੱਤਰ ਆਤਮਾ ਖੁਦਾਵੰਦ, ਆਪ ਜੀ ਦੀ ਤਾਰੀਫ ਹੋਵੇ। ਖੁਦਾਵੰਦ, ਅੱਜ ਦੇ ਇਸ ਸੁੰਦਰ ਸਮੇਂ ਦੇ ਵਿੱਚ ਪਰਮੇਸ਼ਰ ਜੀ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਕਿ ਪੂਰਾ ਦਿਨ ਸੰਭਾਲਿਆ ਔਰ ਰਾਤ ਭਰ ਰਖਵਾਲੀ ਕਰਨ ਜਾ ਰਹੇ। ਖੁਦਾਵੰਦ ਪ੍ਰਭੂ, ਤੇਰੇ ਇਹਨਾਂ ਬੱਚਿਆਂ ਨੂੰ ਮੈਂ ਤੇਰੇ ਪਵਿੱਤਰ ਹੱਥਾਂ ਵਿੱਚ ਸੌਂਪਦਾ ਖੁਦਾਵੰਦ।
ਸਾਰੇ
ਜਿੰਨੇ ਲੋਕ ਪਰਮੇਸ਼ਰ ਜੀ ਪ੍ਰਾਰਥਨਾ ਦੇ ਵਿੱਚ ਤੇਰੇ ਨਾਲ ਜੁੜੇ ਖੁਦਾਵੰਦ ਖੁਦਾ, ਜਿੰਨੇ ਲੋਕ ਪ੍ਰਾਰਥਨਾ ਦੇ ਵਿੱਚ ਹੈ ਪ੍ਰਭੂ, ਜਿੰਨੇ ਲੋਕ ਖੁਦਾਵੰਦ ਖੁਦਾ ਇਸ ਵਕਤ ਪ੍ਰਭੂ ਜੀ ਪ੍ਰਾਰਥਨਾ ਸੁਣ ਰਹੇ ਔਰ ਸੁਣਨ ਖੁਦਾਵੰਦ ਖੁਦਾ, ਜਿੰਨੇ ਆਨਲਾਈਨ ਆਫਲਾਈਨ ਹੋਣ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਨ, ਵੱਡਾ ਛੁਟਕਾਰਾ ਇਹਨਾਂ ਦੇ ਜੀਵਨਾਂ ਦੇ ਵਿੱਚ ਆਵੇ ਖੁਦਾਵੰਦ, ਵੱਡੀ ਗਵਾਹੀ ਇਹਨਾਂ ਦੇ ਜੀਵਨਾਂ ਦੇ ਵਿੱਚ ਆਏ।
ਸਾਰੇ ਸਾਰੇ ਕੀਮਤੀ ਲਹੂ ਦੇ ਵਿੱਚ ਛੁਟਕਾਰਾ, ਕੀਮਤੀ ਲਹੂ ਦੇ ਵਿੱਚ ਛੁਟਕਾਰਾ।
ਹਰ ਅੰਧਕਾਰ ਦੀ ਤਾਕਤ, ਹਰ ਦੁਸ਼ਟ ਦੀ ਤਾਕਤ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਛੱਡ ਕੇ ਜਾਏ।
ਤੂੰ ਇਹ ਸਭ ਕੁਝ ਕਰਨ ਵਾਲਾ ਸਾਮਰਥੀ ਪਰਮੇਸ਼ਰ, ਸਾਮਰਥ ਸ਼ਕਤੀ ਤੇਰੇ ਕੋਲ ਹੈ ਓ ਸਾਮਰਥ ਲਾਰਡ
ਹਰ ਬਿਮਾਰੀ ਦੀ ਤਾਕਤ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਛੱਡ ਕੇ ਜਾਏ। ਹਰ ਉਹ ਖਾਲੀਪਨ, ਇਹਨਾਂ ਦੇ ਜੀਵਨ ਦਾ ਖਾਲੀਪਨ ਇਹਨਾਂ ਨੂੰ ਛੱਡ ਕੇ ਜਾਏ ਪਵਿੱਤਰ ਆਤਮਾ ਦੀ ਅੱਗ ਦੇ ਦੁਆਰਾ, ਔਰ ਇਹਨਾਂ ਦਾ ਖਾਲੀਪਨ ਪਵਿੱਤਰ ਆਤਮਾ ਦੀ ਅੱਗ, ਪਵਿੱਤਰ ਆਤਮਾ ਦੇ ਨਾਲ ਭਰ ਜਾਏ।
ਯੀਸ਼ੂ ਮਸੀਹ ਆਪਣੇ ਨਾਮ।
ਪਵਿੱਤਰ ਆਤਮਾ ਦੀ ਮਾਮੂਰੀ ਦੇ ਨਾਲ ਇਹਨਾਂ ਦਾ ਖਾਲੀਪਨ ਭਰ ਜਾਏ। ਖੁਦਾਵੰਦ ਖੁਦਾ, ਤੂੰ ਇਹਨਾਂ ਦੇ ਖਾਲੀਪਨ ਨੂੰ ਪਰਮੇਸ਼ਰ ਦੂਰ ਕਰ ਖੁਦਾ। ਇਹ ਤੇਰੇ ਆਤਮਾ ਦੇ ਨਾਲ ਭਰਨ ਵਾਲੇ ਹੋ ਜਾਣ ਮੇਰੇ ਪਰਮੇਸ਼ਰ, ਇਹ ਤੇਰੇ ਸਮਰਥ ਨਾਲ ਭਰਨ ਵਾਲੇ ਹੋ ਜਾਣ ਮੇਰੇ ਪਰਮੇਸ਼ਰ, ਤੇਰੀ ਦਇਆ ਦੇ ਨਾਲ ਭਰਨ ਵਾਲੇ ਹੋ ਜਾਣ ਖੁਦਾਵੰਦ ਖੁਦਾ। ਆਪਣੇ ਫਜ਼ਲ ਨੂੰ ਇਹਨਾਂ ਦੇ ਜੀਵਨ ਦੇ ਵਿੱਚ ਉਂਡੇਲ ਦੇ ਖੁਦਾਵੰਦ ਖੁਦਾ।
ਉਹ ਬੋਲੀਏ, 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 ਖੁਦਾਵੰਦ ਮੇਰੇ ਖਾਲੀਪਨ ਨੂੰ ਦੂਰ ਕਰ, ਮੇਰੇ ਮਨ ਦੀ ਬੇਚੈਨੀ ਨੂੰ ਦੂਰ ਕਰ, ਮੇਰੇ ਮਨ ਦੀ ਬੇਚੈਨੀ ਨੂੰ ਦੂਰ ਕਰ।
ਹਾਲੇਲੂਇਆ। ਹਰ ਇੱਕ ਹਰ ਇੱਕ ਖਾਲੀ ਦਿਲਾਂ ਨੂੰ, ਖਾਲੀ ਦਿਲਾਂ ਨੂੰ ਭਰ ਦੇ ਪ੍ਰਭੂ, ਖਾਲੀ ਦਿਲਾਂ ਨੂੰ ਭਰ ਦੇ ਪ੍ਰਭੂ।
ਓ ਜੀਸਸ ਪਿਆਰੇ, ਇਹਨਾਂ ਦੀ ਦਿਲ ਦੀਆਂ ਬੇਚੈਨੀਆਂ ਅੱਜ ਜਾਂਦੀਆਂ ਰਹਿਣ ਤੇਰੇ ਅਭਿਸ਼ੇਕ ਦੇ ਦੁਆਰਾ, ਤੇਰੇ ਮਸਹ ਦੇ ਦੁਆਰਾ।
ਹਾਲੇਲੂਇਆ। ਓ ਲਾਰਡ, ਸ਼ਿਲਾ ਬਲਾ ਖੁਦਾ ਬਲਾ ਸ਼ਿਲਾ ਬਲਾ ਸਿਰੇ ਕਰੀ ਕਲਾਨੀ ਅਲਮਾ ਸਿਰਾ ਬਲਾ ਸ਼ਿਲਾ ਬਲਾ।
ਖੁਦਾਵੰਦ ਖੁਦਾ, ਐ ਯਹੋਵਾ ਪਰਮੇਸ਼ਰ, ਤੂੰ ਕਿਹਾ ਮੈਂ ਖੁਦ ਇਹਨਾਂ ਦਾ ਇਲਾਜ ਕਰਾਂਗਾ, ਮੈਂ ਆਪਣੇ ਨਿਵਾਸੀ ਨੂੰ, ਆਪਣੇ ਲੋਕਾਂ ਨੂੰ ਖੁਦ ਚੰਗਾ ਕਰਾਂਗਾ।
ਯਹੋਵਾ ਪਰਮੇਸ਼ਰ, ਤੂੰ ਸਭ ਕੁਝ ਕਰ ਸਕਦਾ।
ਪਰਮੇਸ਼ਰ, ਜਿੰਨੇ ਲੋਕ ਬਿਮਾਰ ਦੇਖ ਰਹੇ, ਇਹ ਤੁਹਾਡੇ ਜੀਵਤ ਨਾਮ ਦੇ ਵਿੱਚ ਆਪਣੇ ਨਾਮ ਦੇ ਨਿਮਿਤ ਖੁਦਾਵੰਦ ਇਹਨਾਂ ਨੂੰ ਚੰਗੇ ਕਰ ਦੇ।
ਤੁਹਾਡੇ ਲਈ ਕੋਈ ਵੀ ਕਠਿਨ ਕੰਮ ਨਹੀਂ ਹੈ। ਸਾਰੇ ਕਠਿਨ ਕੰਮ ਤੂੰ ਆਸਾਨ ਕਰਕੇ ਦੇਣ ਵਾਲਾ, ਚੰਗਾਈ ਦੇਣ ਵਾਲਾ, ਚੰਗਿਆ ਕਰਨ ਵਾਲਾ ਪਰਮੇਸ਼ਰ, ਵਾਅਦਿਆਂ ਦਾ ਪੂਰਾ ਕਰਨ ਵਾਲਾ ਪਰਮੇਸ਼ਰ।
ਯੀਸ਼ੂ ਨਾਮ ਦੇ ਵਿੱਚ ਚੰਗੇ ਕਰ ਦੇ, ਯੀਸ਼ੂ ਨਾਮ ਦੇ ਵਿੱਚ ਚੰਗੇ ਕਰ ਦੇ, ਯੀਸ਼ੂ ਨਾਮ ਦੇ ਵਿੱਚ ਚੰਗੇ ਕਰ ਦੇ। ਚੰਗੇ ਹੋ ਜਾਓ, ਚੰਗੇ ਹੋ ਜਾਓ, ਚੰਗੇ ਹੋ ਜਾਓ। ਬੋਲੋ, ਬੋਲੋ, ਬੋਲੋ। ਮੈਂ ਰਿਸੀਵ ਕਰਦਾ ਆਪਣੀ ਚੰਗਿਆਈ ਨੂੰ, ਮੈਂ ਰਿਸੀਵ ਕਰਦਾ, ਮੈਂ ਰਿਸੀਵ ਕਰਦਾ ਆਪਣੀ ਚੰਗਿਆਈ ਨੂੰ।
ਵਾਅਦਿਆਂ ਦਾ ਕਦੇ ਤੂੰ ਮੱਠਾ ਨਹੀਂ ਹੈ ਪ੍ਰਭੂ। ਵਾਅਦਿਆਂ ਦਾ ਤੂੰ ਪ੍ਰਭੂ ਪੂਰਾ ਕਰਨ ਵਾਲਾ ਪਰਮੇਸ਼ਰ।
ਓ ਪਰਮੇਸ਼ਰ ਜੀ, ਪੇਪਰਾਂ ਦੇ ਸਮ ਚੱਲ ਰਹੇ ਖੁਦਾਵੰਦ ਖੁਦਾ, ਐਗਜ਼ਾਮ ਚੱਲ ਰਹੇ ਪਰਮੇਸ਼ਰ, ਜਿੰਨੇ ਬੱਚੇ ਐਗਜ਼ਾਮ ਦੇ ਰਹੇ ਖੁਦਾਵੰਦ ਖੁਦਾ, ਇਹਨਾਂ ਨੂੰ ਫੇਵਰ ਕਰ ਪਰਮੇਸ਼ਰ ਜੀ, ਇਹਨਾਂ ਨੂੰ ਫੇਵਰ ਕਰ, ਫੇਵਰ ਕਰ, ਅਕਲ ਬੁੱਧ ਗਿਆਨ ਦੇ ਨਾਲ ਭਰਪੂਰ ਕਰ ਖੁਦਾਵੰਦ ਖੁਦਾ।
ਸਮੇਂ ਸਿਰ ਪ੍ਰਭੂ, ਸਮੇਂ ਸਿਰ ਪ੍ਰਭੂ, ਸਾਰੇ ਕੰਮਾਂ ਨੂੰ ਤੁਸੀਂ ਪੂਰਾ ਪ੍ਰਭੂ ਪੂਰਾ ਪੂਰਾ ਕਰਦੇ।
ਜਿੰਨੇ ਲੋਕਾਂ ਦੇ ਘਰਾਂ ਦੇ ਵਿੱਚ ਐਕਸੀਡੈਂਟ ਦਾ ਆਤਮਾ ਕੰਮ ਕਰਨਾ ਚਾਹੁੰਦਾ, ਅੱਗ ਫੜਿਓ, ਨਸ਼ਟ ਹੋ ਜਾਏ ਯੀਸ਼ੂ ਦੇ ਨਾਮ ਦੇ।
ਯੀਸ਼ੂ ਨੋ ਲਾਰਡ ਯਹੋਵਾ ਰੱਬ
ਜਿੰਨਾ ਬਿਮਾਰੀ ਦਾ ਆਤਮਾ ਜਿੰਨੇ ਪਰਮੇਸ਼ਰ ਘਰਾਂ ਦੇ ਵਿੱਚ ਕੰਮ ਕਰਨਾ ਚਾਹੁੰਦਾ, ਉਹ ਬਿਮਾਰੀ ਦਾ ਆਤਮਾ ਯੀਸ਼ੂ ਦੇ ਨਾਮ ਦੇ ਵਿੱਚ ਭਸਮ ਹੋ ਜਾਵੇ।
ਸ਼ੋ ਯੀਸ਼ੂ ਨਾਮ, ਸ਼ੋ ਯੀਸ਼ੂ ਨਾਮ, ਯੀਸ਼ੂ ਆਨੰਦ ਸ਼ਾਂਤੀ ਦੇ ਮੇਰਾ ਪ੍ਰਭੂ, ਆਨੰਦ ਸ਼ਾਂਤੀ ਦੇ ਮੇਰਾ ਪ੍ਰਭੂ।
ਬਿਮਾਰੀ ਦਾ ਆਤਮਾ ਯੀਸ਼ੂ ਦੇ ਨਾਮ ਦੇ ਵਿੱਚ ਭਸਮ ਹੋ ਜਾਵੇ। ਬਿਮਾਰੀ ਦਾ ਆਤਮਾ ਯੀਸ਼ੂ ਦੇ ਨਾਮ ਦੇ ਵਿੱਚ ਭਸਮ ਹੋ ਜਾਵੇ। ਬਿਮਾਰੀ ਦਾ ਆਤਮਾ ਯੀਸ਼ੂ ਦੇ ਨਾਮ ਦੇ ਵਿੱਚ ਭਸਮ ਹੋ ਜਾਵੇ ਖੁਦਾ।
ਹਾਲੇਲੂਇਆ,
ਉਹ ਪਰਮੇਸ਼ਰ ਜੀ, ਜਿੰਨੇ ਲੋਕਾਂ ਦੇ ਕੰਮ ਨਹੀਂ ਬਣ ਰਹੇ ਖੁਦਾਵੰਦ ਖੁਦਾ, ਜਿਹੜੇ ਲੋਕ ਬੇਚੈਨ ਨੇ ਪਰਮੇਸ਼ਰ ਜੀ, ਉਹਨਾਂ ਨੂੰ ਆਪਣੀ ਪਵਿੱਤਰ ਸ਼ਾਂਤੀ ਦੇ ਨਾਲ ਭਰ, ਕਿਉਂਕਿ ਤੇਰਾ ਵਚਨ ਦੱਸਦਾ ਮੈਂ ਤੈਨੂੰ ਆਪਣੀ ਸ਼ਾਂਤੀ ਦਵਾਂਗਾ।
ਆਮੇਨ, ਹਾਲੇਲੂਇਆ।
ਤੇ ਖੁਦਾਵੰਦ ਆਪਣੀ ਪਵਿੱਤਰ ਸ਼ਾਂਤੀ ਦੇ ਨਾਲ ਭਰ ਖੁਦਾਵੰਦ ਖੁਦਾ, ਆਪਣਾ ਪਵਿੱਤਰ ਹੱਥ ਇਹਨਾਂ ਦੇ ਸਿਰਾਂ ਦੇ ਉੱਤੇ, ਇਹਨਾਂ ਦੇ ਰੁਜ਼ਗਾਰ ਦੇ ਉੱਤੇ, ਇਹਨਾਂ ਦੇ ਜੀਵਨ ਦੇ ਉੱਤੇ, ਇਹਨਾਂ ਦੇ ਘਰ ਦੇ ਉੱਤੇ ਪਰਮੇਸ਼ਰ ਜੀ ਰੱਖ ਖੁਦਾਵੰਦ।
ਸ਼ਾਂਤੀ ਦਾ ਪਰਮੇਸ਼ਰ, ਰਹਿਮ ਕਰਨ ਵਾਲਾ ਪਰਮੇਸ਼ਰ। ਹਾਲੇਲੂਇਆ। ਰੱਬਾ ਕਰਾ ਬਲਾ ਤੇਰੀ ਚੁੜਾ ਬਲਾ।
ਓ ਮੇਰੇ ਪਰਮੇਸ਼ਰ, ਦਇਆ ਕਰੋ, ਦਇਆ ਕਰੋ। ਤੂੰ ਤੁਸੀਂ ਆਪਣੇ ਬੱਚਿਆਂ ਦੀ ਹਿਫਾਜ਼ਤ ਕਰੋ, ਤੇਰੇ ਬੱਚੇ ਆਪ ਜੀ ਦੇ ਜਲਾਲੀ ਨਾਮ ਦੇ ਵਿੱਚ ਵਧਣ।
ਸ਼ੋ ਯੀਸ਼ੂ ਮਸੀਹ ਦੇ ਨਾਮ ਵਿੱਚ ਪ੍ਰਭੂ, ਤੂੰ ਸਭ ਕੁਝ ਕਰ ਸਕਦਾ ਪ੍ਰਭੂ।
ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ।
ਹਾਲੇਲੂਇਆ।
ਓ ਹੋਲੀ ਸਪਿਰਿਟ, ਪਵਿੱਤਰ ਆਤਮਾ ਪਰਮੇਸ਼ਰ ਦਇਆ ਕਰੋ।
ਲਾਰਡ, ਤੇਰੇ ਲਈ ਕੋਈ ਮੁਸ਼ਕਲ ਨਹੀਂ ਹੈ ਪ੍ਰਭੂ ਜੀ।
ਓ ਜੀਵਤ ਪਰਮੇਸ਼ਰ, ਤੂੰ ਸਭ ਕੁਝ ਕਰ ਸਕਦਾ ਖੁਦਾਵੰਦ।
ਸਾਰੀਆਂ ਮੁਸ਼ਕਲਾਂ ਦਾ ਹੱਲ ਤੇਰੇ ਕੋਲ ਹੈ ਪ੍ਰਭੂ ਜੀ।
ਈਮਾਨ ਰੱਖਣ ਵਾਲੇ ਲਈ ਸਭ ਕੁਝ ਹੋ ਜਾਂਦਾ।
ਸਾਰੀਆਂ ਬਿਮਾਰੀਆਂ ਦਾ ਹੱਲ ਤੇਰੇ ਕੋਲ ਆ।
ਬੋਲੋ, ਮੈਂ ਆਪਣੇ ਈਮਾਨ ਦੇ ਵਿੱਚ ਵਧਾਂਗਾ, ਮੈਂ ਆਪਣੀ ਪ੍ਰੇਅਰ ਦੇ ਵਿੱਚ ਵਧਾਂਗਾ, ਮੈਂ ਆਪਣੀ ਪ੍ਰੇਅਰ ਦੇ ਉੱਤੇ ਭਰੋਸਾ ਰੱਖਾਂਗਾ।
ਸਾਰੀਆਂ ਮੁਸ਼ਕਲਾਂ, ਸਾਰੀਆਂ। ਹਾਲੇਲੂਇਆ। ਰੱਬਾ ਕਰਾ ਬਲਾ
ਜਿਹੜੀ ਪ੍ਰੇਅਰ ਮੈਂ ਸੱਚੇ ਪਰਮੇਸ਼ਰ ਦੇ ਅੱਗੇ ਕਰ ਰਿਹਾ ਕਿ ਮੇਰੀ ਪ੍ਰੇਅਰ ਬੇਅਰਥੀ ਨਾ ਜਾਏਗੀ, ਮੇਰੀ ਦੁਆ ਬੇਅਰਥੀ ਨਾ ਜਾਏਗੀ, ਪਰਮੇਸ਼ਰ ਮੈਨੂੰ ਫਜ਼ਲ ਦੇਗਾ।
ਸਾਰੇ ਸਾਰੇ ਸਾਰੇ
ਬੋਲੇ, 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 ਪ੍ਰਾਰਥਨਾ ਕਰੇ ਕਿ ਅੱਜ ਦੀ ਪ੍ਰਾਰਥਨਾ ਮੇਰੇ ਲਈ ਫਲ ਲੈ ਕੇ ਆਉਣ ਆ ਰਹੀ ਹੈ, ਅੱਜ ਦੀ ਪ੍ਰੇਅਰ ਮੇਰੇ ਲਈ ਫਲ ਲੈ ਕੇ ਆ ਰਹੀ ਹੈ, ਅੱਜ ਦੀ ਦੁਆ ਮੇਰੇ ਲਈ ਫਲ ਲੈ ਕੇ ਆ ਰਹੀ ਹੈ।
ਸਾਰੇ
ਮੈਂ ਫਲਾਂ ਤੋਂ ਬਿਨਾਂ ਨਹੀਂ ਰਵਾਂਗਾ, ਮੈਂ ਇੱਕ ਅੱਛਾ ਪੇੜ ਬਣਾਂਗਾ ਜਿਹਨੂੰ ਅੱਛੇ ਫਲ ਲੱਗਣਗੇ ਔਰ ਮੇਰੀ ਪਹਿਚਾਨ ਵੱਖਰੀ ਹੋਏਗੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਸਾਰੇ।
ਕਿਉਂਕਿ ਪ੍ਰਭੂ ਕਹਿੰਦਾ ਜਾਓ ਔਰ ਫਲ ਲੈ ਕੇ ਆਓ, ਤੇ ਤੁਸੀਂ ਫਲ ਲੈ ਕੇ ਆਉਣ ਵਾਲੇ ਬਣ ਜਾਓ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਈਮਾਨ ਕਰੋ ਕਿ ਪਰਮੇਸ਼ਵਰ ਤੁਹਾਨੂੰ ਸਭ ਕੁਝ ਦੇ ਰਿਹਾ। ਆਪਣੇ ਈਮਾਨ ਦੇ ਵਿੱਚ ਹੱਥਾਂ ਨੂੰ ਉਠਾਓ, ਪ੍ਰਾਰਥਨਾ ਕਰੋ, ਪਰਮੇਸ਼ਵਰ ਤੇਰੇ ਜਿਸਮ ਨੂੰ ਛੂ ਰਿਹਾ, ਤੇਰੀ ਬਿਮਾਰੀ ਤੋਂ ਤੈਨੂੰ ਚੰਗਾ ਕਰ ਰਿਹਾ। ਖੁਦਾਵੰਦ ਤੇਰੀ ਬਿਮਾਰੀ ਤੋਂ ਤੈਨੂੰ ਚੰਗਾ ਕਰ ਕਰ ਰਿਹਾ। ਪਰਮੇਸ਼ਰ ਤੇਰੇ ਰੋਗ ਤੋਂ ਤੈਨੂੰ ਚੰਗਾ ਕਰ ਰਿਹਾ। ਬੋਲੋ, ਮੈਂ ਪਵਿੱਤਰ ਆਤਮਾ ਦੇ ਨਾਲ ਭਰਨ ਵਾਲਾ ਬਣਾਂਗਾ, ਮੈਂ ਪ੍ਰਾਰਥਨਾ ਕਰਨ ਵਾਲਾ ਬਣਾਂਗਾ, ਮੈਂ ਵਚਨ ਨੂੰ ਪੜ੍ਹਨ ਵਾਲਾ ਬਣਾਂਗਾ, ਔਰ ਮੈਂ ਫਾਸਟਿੰਗ ਕਰਨ ਵਾਲਾ ਬਣਾਂਗਾ, ਕਿਉਂਕਿ ਖੁਦਾਵੰਦ ਦੇ ਕੰਮਾਂ ਨੂੰ ਜੇ ਤੁਸੀਂ ਕਰੋਗੇ ਤਾਂ ਪਰਮੇਸ਼ਵਰ ਤੁਹਾਨੂੰ ਫੇਵਰ ਕਰੇਗਾ।
ਬੋਲੇ, ਮੈਂ ਆਜ਼ਾਦ ਹਾਂ, ਆਜ਼ਾਦ ਹਾਂ, ਆਜ਼ਾਦ ਹਾਂ, ਮੈਂ ਆਜ਼ਾਦ ਹਾਂ ਸ਼ੈਤਾਨ ਦੇ ਜਾਲ ਤੋਂ, ਮੈਂ ਆਜ਼ਾਦ ਹਾਂ ਸ਼ੈਤਾਨ ਦੀ ਹਰ ਤਾਕਤ ਤੋਂ, ਕਿਉਂਕਿ ਮੇਰਾ ਪਰਮੇਸ਼ਰ ਮੇਰੇ ਅੰਗ ਸੰਗ ਰਹਿੰਦਾ ਹੈ, ਮੇਰਾ ਪਰਮੇਸ਼ਰ ਮੇਰੀ ਸੁਰੱਖਿਆ ਕਰਦਾ ਹੈ। बोले, अपनी जुबान से अंगीकार करें। जब आप अंगीकार करोगे तो आप छुटकारे को पाओगे यीशु मसीह के नाम से।
Hallelujah.
आपके बिगड़े काम बनेंगे यीशु मसीह के नाम से।
ਛੁਟਕਾਰਾ ਦੇਣ ਵਾਲਾ ਖੁਦਾ, ਛੁਟਕਾਰਾ ਦੇਣ ਵਾਲਾ ਖੁਦਾ।
आपके बिगड़े काम बनने शुरू हो जाएंगे यीशु मसीह के नाम से। अंधकार की शक्ति, अंधकार की योजना भस्म होएगी यीशु मसीह के जीवित और पवित्र नाम से। ओ जीसस, आमीन। ओ glory, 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 glory. Thank you Lord, thank you Lord. ਪਰਮੇਸ਼ਰ ਜੀ, ਖੁਦਾਵੰਦ, ਜਿੰਨੇ ਲੋਕ ਪਰਮੇਸ਼ਰ ਇਸ ਵਕਤ ਦੁਆ ਨੂੰ ਸੁਣ ਰਹੇ ਪਰਮੇਸ਼ਰ, ਇਹਨਾਂ ਦਾ ਸੁਣਨਾ ਵਿਅਰਥ ਨਾ ਜਾਏ ਖੁਦਾਵੰਦ ਖੁਦਾ। ਇਹ ਸੁਣਨ ਦੇ ਨਾਲ ਆਸ਼ੀਸ਼ ਹੋ ਜਾਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹ ਸੁਣਨ ਦੇ ਨਾਲ ਬਲੈਸ ਹੋ ਜਾਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਇਹ ਸੁਣਨ ਦੇ ਨਾਲ ਪਰਮੇਸ਼ਰ ਵੱਡੇ ਅਨੁਗ੍ਰਹਿ ਨੂੰ ਪਾਉਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਖੁਦਾਵੰਦ ਖੁਦਾ, ਦਇਆ ਕਰੋ, ਦਇਆ ਕਰੋ, ਦਇਆ ਕਰੋ, ਫਜ਼ਲ ਕਰੋ ਖੁਦਾਵੰਦ ਖੁਦਾ। ਓ ਪਰਮੇਸ਼ਰ ਜੀ, ਤੇਰਾ ਅਭਿਸ਼ੇਕ ਇਹਨਾਂ ਦੇ ਘਰਾਂ ਦੇ ਵਿੱਚ ਜਾਏ, ਤੇਰੀ ਸਮਰਥ ਇਹਨਾਂ ਦੇ ਘਰਾਂ ਦੇ ਵਿੱਚ ਜਾਏ। ਅੰਧਕਾਰ ਉਖੜੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਉਖੜੋ, ਉਖੜੋ, ਉਖੜ ਜਾਓ ਯੀਸ਼ੂ ਦੇ ਨਾਮ ਦੇ ਵਿੱਚ। ਪਵਿੱਤਰ ਆਤਮਾ ਉਖਾੜ ਦੇ ਇਹਨਾਂ ਦੇ ਜੀਵਨਾਂ ਦੇ ਵਿੱਚੋਂ ਹਰ ਦੁਸ਼ਟ ਦੀ ਯੋਜਨਾ। ਪਵਿੱਤਰ ਆਤਮਾ ਉਖਾੜ ਦੇ ਇਹਨਾਂ ਦੇ ਘਰਾਂ ਦੇ ਵਿੱਚੋਂ ਦੁਸ਼ਟ ਦੇ ਕੰਮਾਂ ਨੂੰ। ਪਵਿੱਤਰ ਆਤਮਾ ਉਖਾੜ ਦੇ ਇਹਨਾਂ ਦੇ ਬਿਜ਼ਨਸ ਦੇ ਵਿੱਚੋਂ ਦੁਸ਼ਟ ਦੇ ਕੰਮਾਂ ਨੂੰ। ਪਵਿੱਤਰ ਆਤਮਾ ਇਹਨਾਂ ਦੇ ਰਿਸ਼ਤਿਆਂ ਦੇ ਵਿੱਚੋਂ ਉਖਾੜ ਦੇ ਦੁਸ਼ਟ ਦੇ ਕੰਮਾਂ ਨੂੰ। ਖੁਦਾਵੰਦ ਖੁਦਾ, ਜਿੰਨੇ ਲੋਕਾਂ ਦੇ ਦਿਲਾਂ ਦੇ ਵਿੱਚ ਪਰਮੇਸ਼ਰ ਰਿਸ਼ਤੇਦਾਰੀਆਂ ਦੇ ਵਿੱਚ ਨਫ਼ਰਤ ਪੈਦਾ ਹੋ ਚੁੱਕੀ, ਜੋ ਸ਼ੈਤਾਨ ਨੇ ਨਫ਼ਰਤ ਪੈਦਾ ਕੀਤੀ ਹੈ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਉਹ ਨਫ਼ਰਤ ਦਾ ਆਤਮਾ ਅੱਗ ਫੜਿਆ ਨਸ਼ਟ ਹੋ ਜਾਏ। ਓ ਖੁਦਾਵੰਦ, ਤੂੰ ਇਹਨਾਂ ਨੂੰ ਨਵੇਂ ਸਿਰੇ ਨਵੇਂ ਤੇ ਨਰੋਏ ਬਣਾ, ਕਿਉਂਕਿ ਤੇਰਾ ਵਚਨ ਦੱਸਦਾ ਕਿ ਇਹਨਾਂ ਦਾ ਇਲਾਜ ਮੈਂ ਖੁਦ ਕਰਾਂਗਾ।
Jesus. Hallelujah.
ਪਰਮੇਸ਼ਰ, ਤੂੰ ਆਪਣੇ ਬੱਚਿਆਂ ਦਾ ਇਲਾਜ ਕਰ ਖੁਦਾਵੰਦ ਖੁਦਾ। ਜੋ ਦਿਲ ਦੇ ਟੁੱਟੇ ਹੋਏ ਪਰਮੇਸ਼ਰ, ਉਹਨਾਂ ਦੇ ਦਿਲਾਂ ਨੂੰ ਤੂੰ ਖੁਦ ਜੋੜ ਮੇਰੇ ਪਰਮੇਸ਼ਰ ਜੀ। ਓ ਪਰਮੇਸ਼ਰ, ਦਇਆ ਕਰੋ, ਦਇਆ ਕਰੋ, ਫਜ਼ਲ ਕਰੋ ਖੁਦਾਵੰਦ ਖੁਦਾ। ਜਿੰਨੇ ਪਰਮੇਸ਼ਰ ਆਪਣੀ ਚਾਹਤ ਨੂੰ ਲੈ ਕੇ, ਆਪਣੀ ਬੇਨਤੀ ਨੂੰ ਲੈ ਕੇ ਤੇਰੀ ਹਜ਼ੂਰੀ ਦੇ ਵਿੱਚ ਬੈਠੇ ਖੁਦਾਵੰਦ, ਅੱਜ ਇੱਕ ਵੀ ਜਨ ਵਿਅਰਥਾ ਨਾ ਜਾਏ। ਬੋਲੋ, ਮੈਂ ਵਿਅਰਥਾ ਨਾ ਜਾਵਾਂਗਾ, ਅੱਜ ਮੈਂ ਵਿਅਰਥਾ ਨਾ ਜਾਵਾਂਗਾ। ਅੱਜ ਮੈਂ ਇਕੱਲਾ ਨਹੀਂ ਹੈ, ਅੱਜ ਮੇਰੇ ਨਾਲ ਮੇਰਾ ਪਰਮੇਸ਼ਵਰ ਖੜੇਗਾ।
Amen.
ਮੇਰੇ ਕੰਮਾਂ ਦੇ ਵਿੱਚ ਮੇਰਾ ਪਰਮੇਸ਼ਵਰ ਖੜੇਗਾ, ਮੇਰੀਆਂ ਯੋਜਨਾਵਾਂ ਨੂੰ ਪੂਰਾ ਕਰੇਗਾ ਮੇਰਾ ਪਰਮੇਸ਼ਰ, ਮੇਰੇ ਰਾਸਤਿਆਂ ਨੂੰ ਮੁਬਾਰਕ ਕਰੇਗਾ ਮੇਰਾ ਪਰਮੇਸ਼ਰ, ਕਿਉਂਕਿ ਪਰਮੇਸ਼ਰ ਤੁਹਾਡੇ ਰਾਸਤਿਆਂ ਨੂੰ ਮੁਬਾਰਕ ਕਰਨ ਜਾ ਰਿਹਾ। ਰਿਸੀਵ ਕਰੋ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਕਿ ਪਰਮੇਸ਼ਰ ਤੁਹਾਡੇ ਰਾਸਤਿਆਂ ਨੂੰ ਮੁਬਾਰਕ ਕਰਨ ਜਾ ਰਿਹਾ।
ਦਇਆ ਨਾਲ ਕਰੇਗਾ ਪਰਮੇਸ਼ਰ, ਦਇਆ ਕਰ,
ਤੁਸੀਂ ਮੁਬਾਰਕ ਹੋਣ ਜਾ ਰਹੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਦਇਆ।
ਆਓ ਪਰਮੇਸ਼ਰ ਤੁਹਾਡੇ ਇੰਤਜ਼ਾਮ ਕਰਨ ਜਾ ਰਿਹਾ। ਹਰ ਪੈਸੇ ਧੇਲੇ ਦਾ ਇੰਤਜ਼ਾਮ ਪਰਮੇਸ਼ਰ ਖੁਦ ਕਰੇਗਾ। ਕੁਦਰਤੀ ਡਿਵਾਈਨ ਹੈਲਪਰ ਭੇਜੇਗਾ ਖੁਦਾਵੰਦ ਖੁਦਾ। ਤੈਨੂੰ ਕਿਸੇ ਚੀਜ਼ ਦੀ ਥੋੜ ਨਾ ਰਹੇਗੀ। ਤੂੰ ਚਾਹੇ ਦੇਸ਼ ਵਿਦੇਸ਼ਾਂ ਦੇ ਵਿੱਚ ਹੈ ਤਾਂ ਵੀ ਪਰਮੇਸ਼ਰ ਤੇਰੇ ਅੰਗ ਸੰਗ ਰਹੇਗਾ। ਤੇਰੇ ਸਾਰੇ ਕਾਰਜਾਂ ਨੂੰ ਉਹ ਖੁਦ ਸੰਪੂਰਨ ਕਰੇਗਾ।
ਆਮੇਨ।
ਤੇਰੇ ਪੇਪਰਾਂ ਦੇ ਡਾਕੂਮੈਂਟਸ ਨੂੰ ਮੈਂ ਛੂਣਾ ਆਤਮਾ ਦੇ ਵਿੱਚ, ਔਰ ਖੁਦਾਵੰਦ ਤੇਰੇ ਡਾਕੂਮੈਂਟਸ ਦੇ ਉੱਤੇ ਫੇਵਰ ਕਰੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੇਥੋਂ ਆਪਣਾ ਘਰ ਹੋਵੇ, ਤੇਥੋਂ ਆਪਣੀ ਜੌਬ ਹੋਵੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਤੇਥੋਂ ਆਪਣੇ ਪੱਕੇ ਪੇਪਰ ਹੋਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੈਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ, ਕੋਈ ਗਿਲਾ ਸ਼ਿਕਵਾ ਨਾ ਹੋਵੇ, ਤੂੰ ਕਿਸੇ ਤਰ੍ਹਾਂ ਦੇ ਡਰ ਦੇ ਵਿੱਚ ਨਾ ਹੋਵੇ, ਕਿਉਂਕਿ ਪਰਮੇਸ਼ਰ ਤੇਰੇ ਡਰ ਨੂੰ ਖਤਮ ਕਰ ਦੇਗਾ ਜੀ ਯੀਸ਼ੂ ਦੇ ਨਾਮ ਦੇ ਵਿੱਚ।
ਤੂੰ ਵੱਡੀ ਗਵਾਹੀ ਨੂੰ ਦੇਖੇਗਾ, ਵੱਡੀ ਗਵਾਹੀ ਨੂੰ ਦੇਖੇਗਾ। ਬੋਲੋ, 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 ਮੈਂ ਰਿਸੀਵ ਕਰਦਾ, ਮੈਂ ਰਿਸੀਵ ਕਰਦਾ ਕਿ ਅੱਜ ਮੇਰੇ ਕੰਮ ਬਣਨ ਜਾ ਰਹੇ ਨੇ।
Jesus, Jesus,
ਬੋਲੋ, ਮੈਂ ਰਿਸੀਵ ਕਰਦਾ ਕਿ ਅੱਜ ਮੇਰੇ ਲਈ ਪਰਮੇਸ਼ਰ ਨਵੀਆਂ ਯੋਜਨਾ ਬਣਾਉਣ ਜਾ ਰਿਹਾ।
Jesus.
ਮੈਂ ਰਿਸੀਵ ਕਰਦਾ ਕਿ ਪਰਮੇਸ਼ਰ ਮੈਨੂੰ ਵੱਡੇ ਫਲ ਦੇ ਨਾਲ ਭਰਨ ਜਾ ਰਿਹਾ, ਕਿਉਂਕਿ ਜਿੰਨੇ ਤੇਰੇ ਵਿਰੋਧੀ ਆ ਉਹ ਸਭ ਸ਼ਰਮਿੰਦੇ ਹੋਣਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
Hallelujah. Amen.
ਜਿੰਨੇ ਹਥਿਆਰ ਤੇਰੇ ਲਈ ਹਾਨੀ ਦੇ ਲਈ ਬਣਾਏ ਗਏ ਆ, ਉਹ ਸਭ ਹਥਿਆਰ ਭਲਾਈ ਦੇ ਵਿੱਚ ਬਦਲਣਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਤੇਰੇ ਰਾਸਤੇ ਨੂੰ ਮੁਬਾਰਕ ਕਰੇਗਾ। ਤੂੰ ਥੋੜਾ ਬੀਜੇਗਾ, ਪਰਮੇਸ਼ਰ ਤੈਨੂੰ ਮੁਬਾਰਕ ਕਰੇਗਾ। ਤੂੰ ਬਹੁਤਾ ਬੀਜੇਗਾ, ਪਰਮੇਸ਼ਰ ਤੈਨੂੰ ਬਹੁਤੇ ਦੇ ਨਾਲ ਮੁਬਾਰਕ ਕਰੇਗਾ।
Hallelujah.
ਬੋਲੋ, ਅੱਜ ਮੈਂ ਈਮਾਨ ਦੇ ਵਿੱਚ ਬਣਾਂਗਾ, ਮੈਂ ਆਪਣੀ ਪ੍ਰਾਰਥਨਾ ਦੇ ਵਿੱਚ ਬੀਜਣ ਵਾਲਾ ਬਣਾਂਗਾ, ਮੈਂ ਆਪਣੀ ਪ੍ਰਾਰਥਨਾ ਨੂੰ ਵਧਾਵਾਂਗਾ, ਕਿਉਂਕਿ ਜਿੰਨਾ ਤੁਸੀਂ ਪ੍ਰਾਰਥਨਾ ਦੇ ਵਿੱਚ ਵਧੋਗੇ, ਓਨਾ ਪਰਮੇਸ਼ਰ ਤੁਹਾਡੇ ਨਾਲ ਇੱਕ ਅੱਛੇ ਰਿਸ਼ਤੇ ਦੇ ਵਿੱਚ ਆਏਗਾ। ਤੁਸੀਂ ਪਰਮੇਸ਼ਰ ਦੇ ਨਾਲ ਰਿਸ਼ਤਾ ਵਧਾਓਗੇ, ਪਰਮੇਸ਼ਵਰ ਤੁਹਾਨੂੰ ਉਚਾਈਆਂ ਤੱਕ ਲੈ ਕੇ ਜਾਏਗਾ। ਪਰਮੇਸ਼ਵਰ ਤੁਹਾਡੀ ਜ਼ਿੰਮੇਵਾਰੀ ਉਠਾਏਗਾ। ਪਰਮੇਸ਼ਵਰ ਤੁਹਾਡੇ ਕੰਮਾਂ ਨੂੰ ਕਰਨ ਦੀ ਖੁਦ ਰਿਸਪੌਂਸਿਬਿਲਟੀ ਲਏਗਾ। ਬੋਲੋ, ਪਰਮੇਸ਼ਰ ਮੈਂ ਥੱਕ ਚੁੱਕਿਆ, ਮੈਂ ਥੱਕ ਚੁੱਕਿਆ।
Hallelujah. ਸਾਮਰਥੀ ਪਰਮੇਸ਼ਰ, ਸਾਮਰਥ ਦੇ, ਤਾਕਤ ਦੇ ਪ੍ਰਭੂ ਸਾਨੂੰ।
ਬੋਲੋ, ਪ੍ਰਭੂ ਮੈਂ ਥੱਕ ਚੁੱਕਿਆ, ਮੈਂ ਕੁਝ ਵੀ ਨਹੀਂ ਕਰ ਸਕਦਾ। ਖੁਦਾਵੰਦ ਖੁਦਾ, ਮੈਂ ਇਕੱਲਾ ਹਾਂ ਪ੍ਰਭੂ ਜੀ, ਮੈਂ ਆਪਣੀ ਸੋਚ ਸਮਝ ਕੇ ਲਾ ਕੇ ਦੇਖ ਲਈ, ਪਰ ਮੈਨੂੰ ਕੁਝ ਪੱਲੇ ਨਾ ਪਿਆ।
ਗਲੋਰੀ ਫਾਦਰ ਲਵਾ ਲਬਰਾ ਬਰਾ ਬਰਾ
ਪਰਮੇਸ਼ਰ ਤੂੰ ਮੇਰੀ ਮਦਦ ਕਰ, ਤੂੰ ਮੇਰੀ ਸਹਾਇਤਾ ਕਰ। ਖੁਦਾਵੰਦ ਖੁਦਾ, ਤੂੰ ਮੇਰੀ ਸਹਾਇਤਾ ਕਰ, ਔਰ ਖੁਦਾਵੰਦ ਸਹਾਇਤਾ ਕਰੇਗਾ ਤੁਹਾਡੀ।
ਜੀਸਸ, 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 ਤੇਰੇ ਲਹੂ ਦੇ ਸਾਨੂੰ ਛੁਪਾ ਦੇ, ਤੇਰੇ ਖੂਨ ਦੇ ਥੱਲੇ ਛੁਪਾ ਦੇ, ਤੇਰਾ ਖੂਨ ਸਾਨੂੰ ਫਤਹ ਦਿੰਦਾ, ਤੇਰਾ ਖੂਨ ਸਾਨੂੰ ਫਤਹ ਦਿੰਦਾ, ਫਤਹ ਦਿੰਦਾ, ਫਤਹ ਦਿੰਦਾ, ਫਤਹ ਦੇਣ ਵਾਲਾ ਖੁਦਾ।
ਯੀਸ਼ੂ ਦੇ ਪਵਿੱਤਰ ਨਾਮ ਦੇ ਵਿੱਚ ਖੁਦਾਵੰਦ ਤੁਹਾਡੀ ਸਹਾਇਤਾ ਕਰੇਗਾ। ਔਰ ਨਇਆ ਬਲ ਔਰ ਨਈ ਤਾਕਤ ਆਏਗੀ ਤੁਹਾਡੇ ਅੰਦਰ। ਬੋਲੋ, ਪਰਮੇਸ਼ਰ ਮੇਰੇ ਬੋਝ ਨੂੰ ਉਠਾ ਲੈ, ਮੇਰੇ ਬੋਝ ਨੂੰ ਉਠਾ ਲੈ। ਪਰਮੇਸ਼ਰ ਮੇਰੇ ਬੋਝ ਨੂੰ ਉਠਾ। ਖੁਦਾਵੰਦ ਖੁਦਾ, ਤੂੰ ਮੇਰੇ ਬੋਝ ਨੂੰ ਉਠਾ।
ਜੀਸਸ,
ਪਰਮੇਸ਼ਰ ਮੇਰੇ ਗਰਭ ਨੂੰ ਬਲੈਸ ਕਰ। ਖੁਦਾਵੰਦ ਖੁਦਾ, ਉਹ ਮੇਰੇ ਘਰਾਣੇ ਨੂੰ ਬਲੈਸ ਕਰ ਖੁਦਾਵੰਦ ਖੁਦਾ।
ਹਰੇ
ਔਰ ਜੋ ਈਮਾਨ ਦੇ ਨਾਲ ਇਸ ਪ੍ਰੇਅਰ ਦੇ ਵਿੱਚ ਬੈਠੇ ਆ ਔਰ ਜੋ ਇਸ ਈਮਾਨ ਦੇ ਨਾਲ ਇਸ ਪ੍ਰੇਅਰ ਨੂੰ ਦੇਖ ਰਹੇ ਔਰ ਰਿਸੀਵ ਕਰ ਰਹੇ ਆ, ਤੁਸੀਂ ਫਲ ਪਾਏ ਤੋਂ ਬਿਨਾਂ ਕਦੇ ਨਾ ਰਹੋਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ।
ਆਮੀਨ, ਆਮੀਨ,
ਤੁਹਾਨੂੰ ਫਲ ਮਿਲੇਗਾ ਹੀ ਮਿਲੇਗਾ ਯੀਸ਼ੂ ਦੇ ਪਵਿੱਤਰ ਨਾਮ ਦੇ ਵਿੱਚ। ਆਮੇਨ।
ਆਮੀਨ,
ਖੁਦਾਵੰਦ ਤੁਹਾਨੂੰ ਮੁਬਾਰਕ ਕਰੇਗਾ, ਕਿਉਂਕਿ ਤੁਸੀਂ ਮੁਬਾਰਕ ਹੋਣ ਦੇ ਲਈ ਚੁਣੇ ਗਏ ਹੋ। ਔਰ ਇਸ ਪ੍ਰਾਰਥਨਾ ਨੂੰ ਹਲਕੇ ਦੇ ਵਿੱਚ ਨਾ ਲਓ, ਇਸ ਪ੍ਰਾਰਥਨਾ ਨੂੰ ਡੂੰਘਾਈ ਦੇ ਨਾਲ, ਦਿਲ ਦੀ ਗਹਿਰਾਈ ਤੋਂ ਪ੍ਰਾਰਥਨਾ ਨੂੰ ਰਿਸੀਵ ਕਰਨਾ। ਔਰ ਦੇਖੋ, ਪਰਮੇਸ਼ਵਰ ਤੁਹਾਨੂੰ ਅਦਭੁਤ ਰੀਤੀ ਦੇ ਨਾਲ ਆਪਣੇ ਕੰਮਾਂ ਦੇ ਲਈ, ਆਪਣੀ ਮਹਿਮਾ ਦੇ ਲਈ ਖੜਾ ਕਰੇਗਾ ਯੀਸ਼ੂ ਦੇ ਪਵਿੱਤਰ ਔਰ ਜਲਾਲੀ ਨਾਮ ਦੇ ਵਿੱਚ। ਆਮੇਨ।
ਆਮੀਨ।
ਸੋ ਖੁਦਾਵੰਦ ਦਾ ਸ਼ੁਕਰ ਹੋਵੇ, ਖੁਦਾਵੰਦ ਦੀ ਤਾਰੀਫ, ਵਡਿਆਈ ਔਰ ਮਹਿਮਾ ਹੋਵੇ। ਪਰਮੇਸ਼ਵਰ ਦਾ ਇਹ ਸਭ ਅਨੁਗ੍ਰਹਿ ਹੈ, ਉਹਦੇ ਆਤਮਾ ਦੇ ਵਸੀਲੇ ਅਸੀਂ ਇਕੱਠੇ ਹੋਏ ਹਾਂ ਉਹਦੇ ਕੰਮਾਂ ਨੂੰ ਕਰਨ ਦੇ ਲਈ, ਕਿਉਂਕਿ ਖੁਦਾਵੰਦ ਚਾਹੁੰਦਾ ਹੈ ਕਿ ਤੁਸੀਂ ਨਿਰੰਤਰ ਪ੍ਰਾਰਥਨਾ ਕਰੋ, ਉਹਦੇ ਨਾਲ ਜੁੜੇ ਰਹੋ, ਤਾਂ ਜੋ ਦੁਸ਼ਟ ਦੀ ਯੋਜਨਾ ਨਾ ਤੁਹਾਡੇ ਜੀਵਨ ਦੇ ਵਿੱਚ ਪੂਰੀ ਹੋ ਸਕੇ, ਪਰਮੇਸ਼ਵਰ ਦੀ ਯੋਜਨਾ ਪੂਰੀਆਂ ਹੁੰਦੀਆਂ ਰਹਿਣ। ਔਰ ਮੇਰੇ ਅਜ਼ੀਜ਼ੋ, ਪਰਮੇਸ਼ਵਰ ਦੀਆਂ ਯੋਜਨਾਵਾਂ ਜਿਹੜੀਆਂ ਉਹ ਭਲਾਈ ਦੀਆਂ ਯੋਜਨਾਵਾਂ ਹੈ।
ਇਸ ਪ੍ਰੇਅਰ ਨੂੰ ਰਿਸੀਵ ਕਰੋ ਔਰ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ ਵੀ ਇਸ ਪ੍ਰੇਅਰ ਨੂੰ ਸੈਂਡ ਕਰੋ ਤਾਂ ਜੋ ਉਹ ਵੀ ਆਸ਼ੀਸ਼ ਹੋ ਸਕਣ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੇਨ।
ਆਮੀਨ।
ਸੋ ਤੁਹਾਡਾ ਇੱਕ ਫਰਜ਼ ਹੈ, ਅਗਰ ਤੁਸੀਂ ਖੁਦਾ ਦੇ ਬਲੀਵਰ ਹੈ, ਅਗਰ ਖੁਦਾ ਦੇ ਉੱਤੇ ਵਿਸ਼ਵਾਸ ਕਰਦੇ ਹੋ, ਤੁਹਾਡਾ ਕੰਮ ਹੈ ਕਿ ਤੁਸੀਂ ਦੂਸਰਿਆਂ ਦੀ ਮਦਦ ਕਰੋ, ਸੇਵਾ ਕਰੋ। ਔਰ ਸੇਵਾ ਕਿਸ ਤਰ੍ਹਾਂ ਕਰ ਸਕਦੇ ਆ? ਤੁਸੀਂ ਇਸ ਪ੍ਰੇਅਰ ਨੂੰ ਭੇਜ ਕੇ ਵੀ ਸੇਵਾ ਕਰ ਸਕਦੇ ਹੋ। ਅਗਰ ਇੱਕ ਵੀ ਰੂਹ ਤੁਹਾਡੀ ਪ੍ਰੇਅਰ ਨੂੰ ਸੈਂਡ ਕਰਨ ਦੇ ਦੁਆਰਾ ਇੱਕ ਰੂਹ ਬਚ ਜਾਏ ਤੇ ਸਵਰਗ 'ਚ ਜਸ਼ਨ ਮਨਾਇਆ ਜਾਂਦਾ।
ਆਮੀਨ।
ਅਗਰ ਇੱਕ ਰੋਗੀ ਚੰਗਾ ਹੋ ਜਾਏ ਤਾਂ ਉਹ ਤੁਹਾਨੂੰ ਸੌ ਵਾਰ ਆਸ਼ੀਸ਼ਾਂ ਦੇਵੇਗਾ।
ਹਾਲੇਲੂਇਆ।
ਤਾਂ ਹੀ ਵਚਨ ਕਹਿੰਦਾ, ਤੁਸੀਂ ਆਸ਼ੀਸ਼ ਦੇ ਲਈ ਬੁਲਾਏ ਗਏ ਹੋ, ਬਰਕਤ ਦੇ ਲਈ ਬੁਲਾਏ ਗਏ ਹੋ।
ਹਾਲੇਲੂਇਆ।
ਹਾਲੇਲੂਇਆ। ਸੋ ਮੇਰਾ ਬਲੀਵ ਹੈ ਕਿ ਤੁਸੀਂ ਬਲੈਸ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਔਰ ਵੱਡੀ ਗਵਾਹੀ ਦੇ ਨਾਲ ਆ ਰਹੇ ਹੋ।
ਹਾਲੇਲੂਇਆ।
ਆਮੀਨ, ਆਮੀਨ।
ਆਮੀਨ।
God bless you all. ਖੁਦਾ ਸਭ ਨੂੰ ਆਸ਼ੀਸ਼ ਬਰਕਤ ਦੇਵੇ। ਆਮੀਨ।
ਹਾਲੇਲੂਇਆ।